ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਵਿਰਾਸਤੀ ਖੇਡਾਂ ਤੇ ਗੱਲ ਕਰਨੀ ਹੈ। ਵਿਰਾਸਤੀ ਖੇਡਾਂ ਸਾਡੀਆਂ ਕਾਫੀ ਸਮੇਂ ਤੋਂ ਬੰਦ ਹੋ ਚੁੱਕੀਆਂ, ਜਿਵੇਂ ਕਿ ਬੈਲ ਗੱਡੀਆਂ ਦੀਆਂ ਦੌੜਾਂ ਹੋ ਗਈਆਂ, ਤੇ ਹੁਣ ਮੈਂ ਸੁਣਿਆ ਕਿ ਕਬੂਤਰਬਾਜ਼ੀ ਜਿਹੜੀ ਹੈਗੀ ਹੈ, ਵਿਰਾਸਤੀ ਖੇਡ, ਇਹਨੂੰ ਬੰਦ ਕਰਨ ਜਾ ਰਹੀ ਹੈ ਸਰਕਾਰ। ਪਰ ਮੈਂ ਸਰਕਾਰ ਨੂੰ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇਖੋ, ਜਿਹੜੀ ਕਬੂਤਰਬਾਜ਼ੀ ਆ, ਕਬੂਤਰਬਾਜ਼ੀ ਜਿਹੜੇ ਲੋਕ ਕਰਦੇ ਆ, ਜਿਹੜੇ ਲੋਕ ਖੇਡਦੇ ਆ, ਕਬੂਤਰਾਂ ਦੀ ਬਾਜੀ ਖੇਡਦੇ ਆ, ਤੇ ਉਹਨਾਂ ਦੇ ਵਿੱਚ ਅੱਜ ਤੱਕ ਮੈਂ ਦੇਖਿਆ ਕਿ ਸੱਥਾਂ ਦੇ ਵਿੱਚ ਨਹੀਂ ਉਹ ਬਹਿੰਦੇ, ਉਹ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਦੇ। ਉਹਨਾਂ ਦੀ ਨਿਗਾਹ ਸਿਰਫ ਉੱਪਰ ਵੱਲ ਰਹਿੰਦੀ ਹੈ, ਲੋਕਾਂ ਦੇ ਬਨੇਰਿਆਂ ਕੰਨੀ ਰਹਿੰਦੀ ਹੈ, ਆਪਣੇ ਕਬੂਤਰਾਂ ਦੀ ਕੰਨੀ ਰਹਿੰਦੀ ਹੈ। ਉਹ ਸਾਰਾ ਦਿਨ ਕਬੂਤਰਾਂ ਨੂੰ ਖਾਣਾ ਖਵਾਉਣ ਦੇ ਵਿੱਚ, ਕਬੂਤਰਾਂ ਨੂੰ ਚੋਗਾ ਦੇਣ ਦੇ ਵਿੱਚ ਮਸਰੂਫ ਰਹਿੰਦੇ ਆ, ਕਬੂਤਰਾਂ ਨੂੰ ਪਾਣੀ ਦੇਣ ਦੇ ਵਿੱਚ ਮਸਰੂਫ ਰਹਿੰਦੇ ਆ ਤੇ ਸਾਰਾ ਦਿਨ ਉਹ ਪੰਛੀਆਂ ਦੀ ਸੇਵਾ ਕਰਦੇ ਆ ਤੇ ਇੱਧਰੋਂ ਉੱਧਰੋਂ ਜਾ ਕੇ ਉਹ ਬਾਜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਵੀ ਚਲਾ ਲੈਂਦੇ ਆ, ਕਿਉਂਕਿ ਕੁਛ ਨਾ ਕੁਛ ਜਿੱਤ ਕੇ ਲਿਆਉਂਦੇ ਆ। ਤੇ ਉਹ ਨਾ ਨਸ਼ਾ ਕਰਦੇ ਆ, ਨਾ ਕਿਸੇ ਵਿਹਲੀ ਥਾਂ ਤੇ ਤੁਹਾਨੂੰ ਮਿਲਣਗੇ ਕਬੂਤਰਬਾਜੀ ਵਾਲਾ ਬੰਦਾ, ਨਾ ਤੁਹਾਨੂੰ ਕਦੇ ਸੱਥ 'ਚ, ਨਾ ਕਦੇ ਤਾਸ਼, ਕਿਸੇ ਵੀ ਚੀਜ਼ ਦਾ ਉਹ ਨਸ਼ਾ ਨਹੀਂ ਕਰਦੇ। ਮੋਬਾਈਲ ਤੱਕ ਵੀ ਨਸ਼ਾ ਨਹੀਂ ਕਰਦੇ, ਮੋਬਾਈਲ ਦਾ ਨਸ਼ਾ ਵੀ ਨਹੀਂ ਕਰਦੇ। ਲੋਕ ਮੋਬਾਈਲ ਦੇਖਦੇ ਆ, ਉਹ ਮੋਬਾਈਲ ਵੀ ਨਹੀਂ ਦੇਖਦੇ, ਮਾੜੇ ਕੰਮ ਵਾਲੇ ਪਾਸੇ ਨਹੀਂ ਜਾਂਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜੇਕਰ ਕਬੂਤਰਬਾਜ਼ੀ ਬੰਦ ਹੁੰਦੀ ਹੈ ਤੇ ਬੱਚੇ ਡਿਪਰੈਸ਼ਨ ਦੇ ਵਿੱਚ ਜਾ ਸਕਦੇ ਆ, ਕਿਉਂਕਿ ਹਰ ਪਿੰਡ ਦੇ ਵਿੱਚ ਹਰੇਕ ਨੇ 100-100, 50-50, 100-100, 50-50 ਪੰਛੀ ਰੱਖੇ ਹੋਏ ਆ ਤੇ ਆ ਬਾਰਡਰ ਏਰੀਏ 'ਚ ਤੁਸੀਂ ਖਾਲੀ ਕਰਵਾਉਣੇ ਸ਼ੁਰੂ ਕਰ ਦਿੱਤੇ ਖੁੱਡੇ ਖਾਲੀ। ਪਰ ਇੱਕ ਚੀਜ਼ ਮੈਂ ਹੋਰ ਦੱਸਦਾ, ਜਿਹੜੇ ਚੀਨੇ ਕਬੂਤਰ ਆ, ਇਹ ਜੰਗਲ ਦਾ ਪੰਛੀ ਨਹੀਂ, ਇਹ ਪੰਛੀ ਹੀ ਖੁੱਡੇ ਦਾ ਪੰਛੀ ਹੈ, ਖੁੱਡੇ 'ਚ ਹੀ ਰਹਿਣਾ ਜਾਣਦਾ। ਜੇਕਰ ਇਹਨੂੰ ਤੁਸੀਂ ਇੱਥੋਂ ਛੁਡਵਾ ਵੀ ਦਿੰਦੇ ਹੋ ਇਹਨਾਂ ਤੋਂ, ਤੇ ਇਹਨਾਂ ਨੂੰ ਬਾਜ ਵਰਗੇ ਜਾਂ ਕੋਈ ਹੋਰ ਜਾਨਵਰ ਇਹਨਾਂ ਨੂੰ ਖਾ ਜਾਣਗੇ, ਕਿਉਂਕਿ ਇਹ ਪਿੰਜਰੇ ਤੋਂ ਬਾਹਰ ਰਹਿਣਾ ਸਿੱਖੇ ਹੀ ਨਹੀਂ। ਸੋ ਇਸ ਕਰਕੇ ਮੇਰੀ ਬੇਨਤੀ ਆ, ਜੇਕਰ ਤੁਸੀਂ ਇਹਨਾਂ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਚਾਹੁੰਦੇ ਹੋ, ਇਹਨਾਂ ਬੱਚਿਆਂ ਨੂੰ ਤੁਸੀਂ ਹੋਰ ਮਾੜੀਆਂ ਆਦਤਾਂ ਤੋਂ ਬਚਾਉਣਾ ਚਾਹੁੰਦੇ ਹੋ, ਇਹਨਾਂ ਨੂੰ ਤੁਸੀਂ ਤੀਵੀਂ ਬਾਜੀ ਤੋਂ ਬਚਾਉਣਾ ਚਾਹੁੰਦੇ ਹੋ, ਇਹਨਾਂ ਨੂੰ ਤੁਸੀਂ ਤਾਸ਼ ਤੋਂ ਬਚਾਉਣਾ ਚਾਹੁੰਦੇ ਹੋ, ਮੋਬਾਈਲ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਇਹ ਬਾਜੀ ਨਾ ਬੰਦ ਕੀਤੀ ਜਾਵੇ। ਸਾਡੀ ਵਿਰਾਸਤੀ ਖੇਡ ਹੈ, ਕਿਰਪਾ ਕਰਕੇ ਸਾਡੀ ਵਿਰਾਸਤੀ ਖੇਡ ਨੂੰ ਜਿਉਂਦਾ ਰੱਖਿਆ ਜਾਵੇ। ਧੰਨਵਾਦ। ਇਹ ਮੈਂ ਸਾਰੇ ਕਬੂਤਰਬਾਜ਼ ਵੀਰਾਂ ਨੂੰ ਬੇਨਤੀ ਕਰੂੰਗਾ ਜੋ ਕਬੂਤਰ ਰੱਖਦੇ ਆ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚ ਸਕੇ। ਧੰਨਵਾਦ।